ਸੀਗਾ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਅਪ- ਅਪਰਾਧਾਂ ਦੀ ਰੋਕਥਾਮ ਬਿੱਲ ਦੋ ਹਜ਼ਾਰ ਪੱਚੀ। ਸੋ ਡਿਸਕਸ਼ਨ ਦੇ ਬਾਅਦ ਇਹ ਫੈਸਲਾ ਹੋਇਆ ਸੀਗਾ ਕਿ ਇਹਦੇ 'ਚ ਇੱਕ SelectCommittee ਬਣਾਤੀ ਜਾਵੇ ਔਰ ਉਹ SelectCommittee ਜਿਹੜੀ ਹੈ ਉਹ ਆਪਣਾ ਵਿਚਾਰ ਵਟਾਂਦਰਾ ਕਰਕੇ ਤੇ ਛੇ ਮਹੀਨੇ ਦੇ ਅੰਦਰ ਅੰਦਰ ਇੱਕ ਰਿਪੋਰਟ ਪੇਸ਼ ਕਰੇ। ਸੋ ਉਹਦੇ ਤਹਿਤ ਸਾਡੇ ਮਾਨਯੋਗ ਸਪੀਕਰ ਸਾਹਿਬ ਨੇ ਇੱਕ ਪੰਦਰਾਂ ਮੈਂਬਰੀ ਕਮੇਟੀ ਬਣਾਈ ਹੈ, ਜਿਸ ਦੀ ਅੱਜ ਪਹਿਲੀ ਮੀਟਿੰਗ ਹੋਈ ਹੈ ਔਰ ਇਹਦੇ ਵਿੱਚ ਅਸੀਂ ਅੱਜ ਜਿਹੜਾ ਕਾਰਜ ਖੇਤਰ ਹੈ ਕਮੇਟੀ ਦਾ, ਉਸ ਤੇ ਵਿਚਾਰ ਕੀਤਾ ਹੈ ਤੇ ਬਿੱਲ ਸੰਬੰਧੀ ਜਿਹੜਾ ਜਨਤਾ ਦੀ ਰਾਏ ਲੈਣੀ ਹੈ, ਅਸੀਂ ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ। ਹੁਣ ਆਪ ਸਭ ਜਾਣਦੇ ਇਸ ਗੱਲ ਨੂੰ ਕਿ ਜਿਹੜੀ ਸਿਲੈਕਟ ਕਮੇਟੀਆਂ ਹੁੰਦੀਆਂ, ਇਹ ਬੜੀਆਂ ਇਹ ਇਹ ਆਪਣੀ ਜਿਹੜੀ ਕਾਰਵਾਈ, ਡੇ ਟੂ ਡੇ ਕਾਰਵਾਈ ਹੈ, ਇਹ ਸ਼ੇਅਰ ਨਹੀਂ ਕਰ ਸਕਦੀਆਂ, ਇਹ ਕੌਨਫੀਡੈਂਸ਼ੀਅਲ ਹੁੰਦੀਆਂ। ਸੋ ਸਾਡਾ ਕੋਈ ਵੀ ਮੈਂਬਰ ਜਾਂ ਚੇਅਰਮੈਨ ਇਹਦੇ ਬਾਰੇ ਤੁਹਾਨੂੰ ਡੇ ਟੂ ਡੇ ਜਿਹੜੇ ਅਸੀਂ ਕੰਮ ਕਰਾਂਗੇ ਜਾਂ ਗੱਲਬਾਤ ਕਰਾਂਗੇ, ਵਿਚਾਰ ਵਟਾਂਦਰਾ ਕਰਾਂਗੇ, ਉਹਦੇ ਬਾਰੇ ਤੁਹਾਨੂੰ ਨਹੀਂ ਦੱਸ ਸਕਾਂਗੇ। ਦੂਜੀ ਗੱਲ ਇਹ ਹੈ ਕਿ ਬੜਾ ਸੰਵੇਦਨ ਸੰਵੇਦਨਸ਼ੀਲ ਇਹ ਸਾਡਾ ਜਿਹੜਾ ਹੈ ਮੁੱਦਾ ਹੈਗਾ। ਸੋ ਇਸ ਕਰਕੇ ਪ੍ਰੈਸ ਨੂੰ ਵੀ ਚਾਹੀਦਾ ਕਿ ਸਾਨੂੰ ਥੋੜ੍ਹਾ ਜਿਹਾ ਅਹ, ਇਹਦੇ ਬਾਰੇ ਆਰਾਮ ਨਾਲ ਕੰਮ ਕਰਨ ਦਿੱਤਾ ਜਾਵੇ ਤੇ ਕਾਫੀ ਕਠਿਨ ਕੰਮ ਹੈ। ਸੋ ਬੇਸਿਕਲੀ ਸਾਡੀ ਮੀਟਿੰਗ ਅੱਜ ਇਹੀ ਸੀਗੀ, ਅਸੀਂ ਸਭ ਨੇ ਇੱਕ ਦੂਜੇ ਨਾਲ ਗੱਲਬਾਤ ਕੀਤੀ, ਆਪਣੀ ਰਾਏ ਦਿੱਤੀ ਹੈ। ਤੇ ਅਸੀਂ ਮੀਟਿੰਗਾਂ ਲਗਾਤਾਰ ਅੱਜ ਕਰਦੇ ਰਹਾਂਗੇ ਔਰ ਕੋਸ਼ਿਸ਼ ਹੋਏਗੀ ਅਸੀਂ ਛੇ ਮਹੀਨੇ ਤੋਂ ਪਹਿਲੇ ਪਹਿਲੇ ਰਿਪੋਰਟ ਜਿਹੜੀ ਹੈ ਦੇ ਸਕੀਏ।
ਨਿੱਝਰ ਸਾਹਿਬ, ਪਬਲਿਕ ਦੇ ਜਿਹੜੇ ਸੁਝਾਅ ਲੈਣੇ ਹੋ, ਉਹ ਕੀ ਤਰੀਕਾ ਅਪਣਾਓਗੇ?
ਅਸੀਂ ਉਸ ਤੇ ਵੀ ਵਿਚਾਰ ਕਰਾਂਗੇ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਨਾ, ਪਰ ਇਹ ਹੈ ਕਿ ਇਸ ਪਰ, ਅਹ, ਜਿਹੜੀ ਪਬਲਿਕ ਹੈ ਉਹ ਆਪਣੇ ਵਿਚਾਰ ਦੇ ਸਕਦੀ ਹੈ ਸਾਨੂੰ ਕਿਸੇ ਤਰੀਕੇ ਨਾਲ, ਈਮੇਲ ਰਾਹੀਂ ਵੀ ਦੇ ਸਕਦੀ ਹੈ ਸਾਨੂੰ, WhatsApp ਰਾਹੀਂ ਵੀ ਦੇ ਸਕਦੀ ਹੈ।
ਕਿ ਕੋਈ ਕੋਈ ਵੈਬਸਾਈਟ ਬਣਾਓਗੇ, ਕੋਈ ਈਮੇਲ ਜਾਰੀ ਕਰੋਗੇ?
ਉਹ ਅਸੀਂ ਵਰਕਆਊਟ ਕਰ ਲਾਂਗੇ ਨੈਕਸਟ ਮੀਟਿੰਗ 'ਚ।
ਕੋਈ ਨੰਬਰ ਦਓਗੇ ਸਰ ਪਬਲਿਕ ਨੂੰ, ਜਾਂ ਜਿਵੇਂ ਕੀਤਾ ਜਾਂਦਾ ਤਾਂ ਕਿ ਆਪਣੇ ਸੁਝਾਅ ਦਿਓ?
ਜੀ, ਅਸੀਂ ਨੈਕਸਟ ਮੀਟਿੰਗ ਤੁਹਾਨੂੰ ਇਹ ਦੱਸ ਸਕਾਂਗੇ ਵੀ ਅਸੀਂ ਕੀ ਨੰਬਰ ਦੇ ਰਹੇ ਹਾਂ, ਕਿਸ ਤਰ੍ਹਾਂ ਈਮੇਲ ਦੇ ਰਹੇ ਹਾਂ, ਜੋ ਵੀ।
ਇਸ ਮੀਟਿੰਗ ਸਰ ਫਾਰਮੈਟ ਰੱਖਿਆ ਗਿਆ ਸੀ ਕੁਝ ਵੀ ਕਿਵੇਂ ਐਵੇਂ ਮੀਟਿੰਗਾਂ ਕਰਨੀਆਂ ਨੇ, ਕਿਵੇਂ ਕੀ ਟਾਈਮਲਾਈਨ ਹੋਣੀ ਚਾਹੀਦੀ ਹੈ ਉਸ ਤਰ੍ਹਾਂ?
ਅਸੀਂ ਇਸ ਤਰ੍ਹਾਂ ਕੋਈ ਹੈ ਨਹੀਂ ਹੈ, ਪਰ ਹੋ ਸਕਦਾ ਕਿ ਅਸੀਂ ਕੋਈ ਦਿਨ ਮਿੱਥ ਲਈਏ, ਟਾਈਮ ਉਹਦਾ ਮਿੱਥ ਲਈਏ ਤੇ ਉਦੋਂ ਹੀ ਉਸ ਟਾਈਮ ਤੇ ਤੇ ਉਦੋਂ ਅਸੀਂ ਮੀਟਿੰਗ ਕਰਿਆ ਕਰੀਏ। ਔਰ ਸਾਡੀ ਇਹ ਵੀ ਰਿਕੁਐਸਟ ਸਭ ਨੂੰ ਸੀਗੀ ਕਿ ਸਾਰੇ ਅਸੀਂ ਮੈਂਬਰ ਆਇਆ ਕਰਾਂਗੇ। ਸੀਰੀਅਸ ਅਸੀਂ ਬਹੁਤ ਇਹਨੂੰ ਸੰਵੇਦਨਸ਼ੀਲ ਮਸਲੇ ਨੂੰ ਉਸ ਤਰ੍ਹਾਂ ਹੀ ਸੀਰੀਅਸਲੀ ਲੈ ਰਹੇ
ਇੱਕ ਐਸਜੀਪੀਸੀ ਮੈਂ ਸੰਸਥਾ ਹੈ, ਉਹਦੇ ਵੀ ਸੁਝਾਅ ਲਏ ਜਾਣਗੇ ਇਸ ਮੁੱਦੇ ਨੂੰ ਲੈ ਕੇ ਜਾਂ ਉਹਨਾਂ ਦੇ ਵਕੀਲਾਂ ਦੇ?
ਹਾਂ। ਜੀ, ਅਸੀਂ ਸਾਰੀ ਸੰਸਥਾਵਾਂ ਦੇ ਰਾਏ ਲਾਂਗੇ, ਅਸੀਂ ਬਿਲਕੁਲ ਲਾਂਗੇ। ਅਸੀਂ ਜਿਹੜੇ ਅਹ, ਧ- ਧਰਮ ਨੂੰ ਸ- ਸਮਝਦੇ ਨੇ, ਬੁੱਧੀਜੀਵੀ ਨੇ, ਉਹਨਾਂ ਦੀ ਰਾਏ ਵੀ ਲਾਂਗੇ, ਆਮ ਜਨਤਾ ਦੀ ਰਾਏ ਲਾਂਗੇ, ਕਿਉਂਕਿ ਕਮਿਟ ਕੀਤਾ ਸੀ ਵਿਧਾਨ ਸਭਾ 'ਚ ਕਿ ਜਨਤਾ ਦੀ ਰਾਏ ਲਈ ਜਾਏਗੀ।
ਨਿੱਝਰ ਸਾਹਿਬ, ਹਾਲਾਂਕਿ ਇਸ ਮਾਮਲੇ ਦੇ ਉੱਤੇ ਹਰ ਇੱਕ ਪਾਰਟੀ ਦੀ ਰਾਏ ਵਿਧਾਨ ਸਭਾ 'ਚ ਵੀ ਲਗਭਗ ਇੱਕੋ ਹੀ ਨਜ਼ਰ ਆਈ ਸੀ, ਪਰ ਕੀ ਇਸ ਦੇ ਵਿੱਚ ਕਾਨੂੰਨਾਂ ਨੂੰ ਲੈ ਕੇ ਕੁਝ ਪ੍ਰਸਤਾਵ ਇਕੱਤਰ ਕੀਤੇ ਗਏ ਨੇ ਕਿ ਜੋ ਬਿੱਲ ਦੇ ਵਿੱਚ ਪਹਿਲਾਂ ਚੀਜ਼ਾਂ ਦੱਸੀਆਂ ਗਈਆਂ ਸੀਗੀਆਂ, ਉਸ ਨੂੰ ਲੈ ਕੇ ਕੋਈ ਪ੍ਰਸਤਾਵ
ਹਾਂਜੀ, ਅਸੀਂ ਬਿੱਲ ਜੋ ਵੀ ਨੇ, ਬਿੱਲ ਸਭ ਕੋ ਸਾਡੇ ਕੋਲ ਪਹੁੰਚ ਚੁੱਕਾ ਹੈ। ਅਸੀਂ ਪਹਿਲਾਂ ਵੀ ਬਿੱਲ ਦੇਖਿਆ ਸੀਗਾ, ਦੁਬਾਰਾ ਵੀ ਦੇਖਾਂਗੇ। ਸਾਡੇ ਏਜੀ ਸਾਹਿਬ ਵੀ ਤੁਸੀਂ ਦੇਖਿਆ ਬੈਠੇ ਨੇ, ਸੋ ਮਾਹਿਰ ਨੇ ਉਹ, ਉਹਨਾਂ ਨਾਲ ਰਾਏ ਕਰਾਂਗੇ ਔਰ ਲਗਾਤਾਰ ਤਾਂ ਮੀਟਿੰਗਾਂ ਲਗਾਤਾਰ ਤਾਂ ਕਰਾਂਗੇ। ਜਿਵੇਂ ਸਾਡੀ ਬਾਕੀ ਮੀਟਿੰਗਾਂ ਹੁੰਦੀਆਂ ਸੀ, ਇਹਨਾਂ ਨੂੰ ਥੋੜਾ ਇਸ ਮੀਟਿੰਗ ਨੂੰ ਉਸ ਤੋਂ ਅਲੱਗ ਰੱਖ ਕੇ ਇਹਨੂੰ ਬਹੁਤ ਗੰਭੀਰ ਤਰੀਕੇ ਨਾਲ, ਬੜੇ ਸੋਚ ਸਮਝ ਕੇ ਔਰ ਜਲਦੀ ਜਲਦੀ ਮੀਟਿੰਗਾਂ ਰੱਖ ਕੇ ਤੇ ਇਹਨੂੰ
ਠੀਕ ਹੈ ਸਰ, ਅੱਜ ਏਜੀ ਸਾਹਿਬ ਦੀ ਆਈ ਦੀ ਬੈਠਕ ਕਾਨੂੰਨ ਤੌਰ ਤੇ ਕਿੱਥੇ ਕੁ ਸਾਡੀ ਸਟੈਂਡ ਕਰਦੀ ਹੈ ਬਿੱਲ ਦੇ ਵਿੱਚ ਆਈ ਬਿੱਲ ਇਹ ਆਪਣਾ ਰਾਸ਼ਟਰਪਤੀ ਕੋਲ ਜਾ ਕੇ ਅੱਗੇ ਜਾਣ ਦਾ ਪ੍ਰੋਵੀਜ਼ਨ ਹੈ ਇਸ ਦੇ ਵਿੱਚ, ਕੀ ਉਹਨਾਂ ਦਾ ਸੁਝਾਅ?
ਨਹੀਂ, ਕਮੇਟੀ ਤੇ ਆਪਣੀ ਰਿਪੋਰਟ ਦੇਗੀ ਸਪੀਕਰ ਸਾਹਿਬ ਨੂੰ, ਫਿਰ ਉਹ ਮੇਰੇ ਖਿਆਲ ਦੁਬਾਰਾ ਹਾਊਸ ਜਿਹੜਾ ਐਕਟ ਉੱਤੇ ਆਏਗਾ, ਫਿਰ ਐਕਟ ਕਹਾਂ ਜਾਏਗਾ, ਉਹ ਤੋਂ ਜੋ ਕਾਨੂੰਨੀ ਜੋ ਵੀ ਪ੍ਰਕਿਰਿਆ।
ਇੱਕ ਇਹ ਵੀ ਸੁਝਾਅ ਹੋਇਆ ਕਿ ਪਿਛਲੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜਾ ਬਿੱਲ ਗਿਆ ਸੀਗਾ, ਉਹਦੇ ਵਿੱਚ ਕੀ ਕਾਨੂੰਨ ਤੌਰ ਤੇ ਅੜਚਨਾਂ ਰਹਿ ਗਈਆਂ ਜਿਹੜਾ ਅੱਜ ਤੱਕ ਉਹਦੀ ਪੇਸ਼ੀ ਉਹਦੀ ਹੋ ਨਹੀਂ ਸਕੀ?
ਸੋ ਅਸੀਂ ਦੇਖ ਲਾਂਗੇ ਐਤਕੀ ਜੋ ਪਿਛਲੀ ਵਾਰੀ ਘਾਟ ਰਹਿ ਗਈ ਸੀ, ਉਹ ਪੂਰੀ ਕਰ ਲਾਂਗੇ।
ਇੱਕ ਪੰਦਰਾਂ ਮੈਂਬਰ ਬਣਾਏ ਗਏ, ਕਿੰਨੇ ਮੈਂਬਰ ਜਿਹੜੇ ਅੱਜ ਹਾਜ਼ਰ ਹੋਏ, ਜਿਹੜੇ ਨਹੀਂ ਹਾਜ਼ਰ ਹੋਏ, ਉਹਨਾਂ ਦਾ ਵੀ?
ਅੱਜ ਅਸੀਂ ਮੇਰੇ ਖਿਆਲ ਬਾਰਾਂ ਤੇਰਾਂ ਮੈਂਬਰ ਸੀਗੇ, ਮੈਂ ਗਿਣਤੀ ਦੇਖੀ ਨਹੀਂ ਹੈ। ਤੇ ਦੋ ਮੈਂਬਰ ਸਾਡੇ, ਇਹਨਾਂ ਦਾ ਮੈਨੂੰ ਫੋਨ ਆ ਗਿਆ ਸੀ, ਜਿੰਪਾ ਜੀ ਬਿਜ਼ੀ ਸੀਗੇ, ਉਹ ਆ ਰਹੇ ਨੇ, ਹੁਣੇ ਪਹੁੰਚ ਜਾਣਗੇ ਉਹ। ਸੋ ਅਸੀਂ ਬਹਿ ਕੇ ਉਹਨਾਂ ਨੂੰ ਸਾਰਾ ਵਿਚਾਰ ਦੱਸ ਦਾਂਗੇ ਵੀ ਅਸੀਂ ਸਾਡਾ ਜੋ ਕੀਤਾ। ਡਾਕਟਰ ਅਮਨਦੀਪ, ਉਹ ਵੀ ਉਹਨਾਂ ਨੂੰ ਨਿੱਜੀ ਮਸਲੇ 'ਚ ਕਿਤੇ ਗਏ ਹੋਏ ਸੀ ਬਾਹਰ, ਉਹ ਮੈਨੂੰ ਫੋਨ ਆ ਗਿਆ ਸੀ ਕਿ ਮੈਂ ਬਾਰਾਂ ਇੱਕ ਤੱਕ ਪਹੁੰਚ ਜਾਵਾਂਗੀ। ਸੋ ਉਹਨਾਂ ਨੂੰ ਮਿਲ ਲਾਂਗੇ ਤੇ ਬਾਅਦ ਅਸੀਂ ਉਹਨਾਂ ਨੂੰ ਵੀ ਸਾਰਾ ਦੱਸ ਦਾਂਗੇ ਜੋ ਡਿਸਕਸ ਕੀਤਾ। ਸੀਰੀਅਸਲੀ ਲਾਂਗੇ ਇਸ ਗੱਲ ਨੂੰ, ਤੁਹਾਨੂੰ ਮੈਂ ਯਕੀਨ ਦਵਾਉਣਾ।
ਠੀਕ ਹੈ ਜੀ।
Thank you.